ਚਾਰ ਦਿਹਾੜੇ ਸੁਖ ਕੀਤੇ ਦੁਖ ਹੋਈ, ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੇ ਕੋਈ। ਮੱਖੀ ਮਿੱਠੇ ਮਰਨਾ, ਖਸਮ ਫਸਾਣਾ ਤਾਂ ਦਿਲ ਕਰਨਾ। ਪਾਤਸ਼ਾਹ ਕਹਿੰਦੇ ਮੱਖੀ ਕੀ ਹੈ, ਜਦੋਂ ਰਸ ਤੇ ਬਹਿ ਜਾਂਦੀ ਹੈ ਤੇ ਜਾ ਕੇ ਆਪਣੇ ਵਿੱਚ ਨੂੰ ਬਹਿ ਬਹਿ ਜਾਂਦੀ ਹੈ, ਐਡੀ ਖੋ ਜਾਂਦੀ ਹੈ ਤੇ ਆਪਣੇ ਆਪ ਨੂੰ ਮੌਤ ਸਹੇੜ ਲੈਂਦੀ ਹੈ। ਬੰਦਾ ਨਹੀਂ ਹੈਗਾ, ਰਿਸ਼ਵਤਾਂ ਖਾ ਖਾ ਕੇ, ਝੂਠੀਆਂ ਖਾ ਖਾ ਕੇ ਆਪਣੀ ਆਪ ਹੀ ਮੌਤ ਸਹੇੜ ਲੈਂਦਾ ਹੈ। ਹੁਣ ਗੱਲਾਂ ਤੇ ਬੰਦਿਆਂ ਦੀਆਂ ਹੋ ਰਹੀਆਂ ਨੇ। ਹੁਣ ਅੱਗੇ ਕਹਿੰਦੇ, ਪਾਤਸ਼ਾਹ ਕਹਿੰਦੇ, ਦਰਸ਼ਨ ਦੇਖਿਆ ਦਇਆ ਨਾ ਹੋਏ। ਇੱਥੇ ਕਿਹਾ ਫੇਰ ਕੀ ਹੈ? ਰਾਜਾ ਨਿਆਉ ਕਰੇ ਹੱਥ ਹੋਏ, ਪਰ ਦਰਸ਼ਨ ਦੇਖਿਆ ਦਇਆ ਨਾ ਹੋਏ। ਜੇ ਕੋਈ ਦਰਸ਼ਨ ਕਰਕੇ ਨਾ ਸਭ ਦਾ ਦੂਜਾ ਬੰਦਾ ਹੈ, ਵੀ ਦਰਸ਼ਨ ਕਰਕੇ ਕਿਸੇ ਤੇ ਦਇਆ ਨਹੀਂ ਹੋ ਰਹੀ ਵੀ ਯਾਰ ਕੋਈ ਗੱਲ ਨਹੀਂ, ਇਹ ਵੀ ਆਪਣਾ ਗਵਾਂਢੀ ਹੈ ਤੇ ਇਹਨਾਂ ਵੀ ਇਹ ਵੀ ਇਹਦਾ ਵੀ ਘਰ ਵਸੇ, ਨਹੀਂ ਕੋਈ ਨਾ ਉਜੜ ਜਾਣ ਦੇ, ਕੋਈ ਚੱਕਰ ਨਹੀਂ, ਆਪਾਂ ਨੂੰ ਕੋਈ ਉਹ ਨਹੀਂ। ਪਰ ਭਰਾ ਤੇ ਤਰਸ ਨਹੀਂ ਆਉਂਦਾ ਯਾਰ ਵੀ ਕੋਈ ਨਾ ਇੱਕ ਮਾਂ ਦੇ ਪੁੱਤਰਾਂ, ਪਿਓ ਤੇ ਤਰਸ ਨਹੀਂ ਆਉਂਦਾ। ਅੱਛਾ, ਤਰਸ ਆਉਂਦਾ ਹੈ। ਤੇ ਤੜਕੇ ਵੇਲੇ ਨਾ ਤੇ ਕੋਈ ਚਿੜੀਆਂ ਨੂੰ ਮੁੱਠੀ ਦਾਣੇ ਪਾ ਕੇ ਕੋਠੇ ਤੇ ਖਿਲਾਰਦਾ ਫਿਰਦਾ ਹੈ ਵੀ ਪੁੰਨ ਕਰਦਿਆਂ, ਆਟਾ ਲੈ ਕੇ, ਗੋਲੀਆਂ ਲੈ ਕੇ ਛੱਪੜਾਂ 'ਚ ਮੱਛੀਆਂ ਨੂੰ ਪਾਉਂਦਾ ਫਿਰਦਾ ਹੈ, ਪੇ- ਪੇੜਾ ਆਟੇ ਦਾ ਲੈ ਕੇ ਗਊ ਭਾਲਦਾ ਫਿਰਦਾ ਹੈ। ਉਹ ਚਲੋ ਮੈਂ ਨਹੀਂ ਕਹਿੰਦਾ ਵੀ ਪਾਓ, ਚੰਗੀ ਗੱਲ ਹੈ ਉਹ, ਪਰ ਮਾਂ ਬਾਪ ਨੂੰ ਛੱਡ ਕੇ ਇੱਕ ਮੁੱਠੀ ਦਾਣਿਆਂ ਦੀ ਵੀ ਮੈਂ ਚਿੜੀਆਂ ਨੂੰ ਪਾ ਕੇ ਰੱਬ ਨੂੰ ਖੁਸ਼ ਕਰ ਲੂੰਗਾ, ਇਹ ਗੱਲਾਂ ਨਹੀਂ ਉਹਨੂੰ ਪ੍ਰਵਾਨ, ਬਿਲਕੁਲ ਨਹੀਂ ਪ੍ਰਵਾਨ। ਪਰਮਾਤਮਾ ਨੂੰ ਨਹੀਂ ਪ੍ਰਵਾਨ ਇਹਦੀਆਂ ਇਹ ਗੱਲਾਂ ਨਹੀਂ ਪ੍ਰਵਾਨ। ਪਰਮਾਤਮਾ ਨੂੰ ਪ੍ਰਵਾਨ ਹੈ ਉਹਦਾ ਭਿਓ ਭਾਉ, ਉਹਦੇ ਆਦਰ ਸਤਿਕਾਰ ਦੇ ਵਿੱਚ ਰਹਿਣਾ। ਦਰਸ਼ਨ ਦੇਖਿਆ ਦਏ ਨਾ ਹੋਏ, ਲੈ ਦਿੱਤੇ ਬਿਨਾਂ ਰਹੇ ਨਾ ਕੋਏ। ਭਾਵ ਤੇ ਅੱਜ ਜੇ ਕੋਈ ਰਿਸ਼ਵਤ ਹੁੰਦੀ ਹੈ ਤੇ ਫਿਰ ਕੀ ਹੈ? ਰਾਜਾ ਨਿਆਉ ਕਰੇ ਹੱਥ ਹੋਏ, ਪਰ ਕਹੇ ਖੁਦਾਏ ਨਾ ਮਾਨੇ ਕੋਈ। ਜੇ ਤੁਸੀਂ ਕਿਸੇ ਰਾਜੇ ਕੋਲੇ ਵੀ ਤਾਂ ਜਾਓਗੇ, ਜੇ ਕੋਈ ਚਾਰ ਰੁਪਈਏ ਨੇਗੇ, ਆ ਮੇਰਾ ਕੰਮ ਕਰ ਦੇ, ਜੇ ਤਾਂ ਤੇਰੇ ਕੋਲ ਚਾਰ ਰੁਪਈਏ ਨੇ ਤਾਂ ਤਾਂ ਕਰ ਦੂ। ਜੇ ਕਹੋ ਮੇਰੇ ਕੋਲ ਤਾਂ ਕੁਝ ਨਹੀਂ, ਕਹੇ ਖੁਦਾਏ ਨਾ ਮਾਨੇ ਕੋਈ, ਰੱਬ ਦਾ ਵਾਸਤਾ, ਮੇਰੇ ਕੋਲ ਤਾਂ ਕੁਝ ਨਹੀਂ ਹੈਗਾ। ਉਹ ਮੈਨੂੰ ਰੱਬ ਦਾ ਵਾਸਤਾ ਕਿਸੇ ਕੋਲ ਹੋਰ ਜਾ ਕੇ ਕਰੀ, ਜੇ ਤੇਰੇ ਕੋਲ ਹੈ, ਭਾਵੇਂ ਘਰ ਵੇਚ, ਭਾਵੇਂ ਆਪਣੇ ਬੱਚਿਆਂ ਦਾ ਭਵਿੱਖ, ਜ- ਉਹਨਾਂ ਦੀ ਪੜ੍ਹਾਈ ਖੜਦੀ ਹੈ, ਖੜ ਜਾਣ ਦੇ, ਮੇਰੇ ਨਾਲ ਜਿਹੜਾ ਹਿਸਾਬ ਕਿਤਾਬ ਉਹ ਕਰ।